ਦੋਸਤੋ, ਆ ਇੱਕ ਹੁਣੇ-ਹੁਣੇ ਸੀਸੀ ਫੁਟੇਜ ਜਿਹੜੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਇੱਕ ਗੁਰੂ ਘਰ ਦੀ ਵੀਡੀਓ ਹੈਗੀ ਆ ਕਿ ਚੋਰਾਂ ਨੇ ਗੁਰੂ ਘਰ ਨੂੰ ਵੀ ਨਹੀਂ ਬਖਸ਼ਿਆ। ਗੁਰੂ ਘਰ ਦੇ ਵਿੱਚੋਂ 20 ਕਿਲੋ ਆਟਾ ਚੋਰੀ ਕਰਕੇ ਇੱਕ ਚੋਰ ਆਪਣੇ ਮੋਟਰਸਾਈਕਲ ਤੇ ਲੈ ਕੇ ਦੋ ਆਟੇ ਦੀਆਂ ਥੈਲੀਆਂ ਫਰਾਰ ਹੋ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਬਠਿੰਡਾ ਦੀਆਂ ਹਨ, ਜਿੱਥੇ ਕਿ ਇੱਕ ਗੁਰੂ ਘਰ ਦੇ ਵਿੱਚ ਇੱਕ ਮੋਟਰਸਾਈਕਲ ਤੇ ਇੱਕ ਵਿਅਕਤੀ ਆਂਦਾ ਜੋ ਕਿ ਆਟੇ ਦੀਆਂ ਦੋ ਥੈਲੀਆਂ ਲੈ ਕੇ ਫਰਾਰ ਹੋ ਜਾਂਦਾ ਹੈ।
ਸੰਗਤ ਨੂੰ ਬੇਨਤੀ ਹੈ, ਇਸ ਬੰਦੇ ਦੀ ਪੜਤਾਲ ਕੀਤੀ ਜਾਵੇ, ਵੱਧ ਤੋਂ ਵੱਧ ਸ਼ੇਅਰ ਕਰੋ, ਅੱਗੇ ਤੋਂ ਕੋਈ ਹੋਰ ਨੁਕਸਾਨ ਨਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵੀ ਜਾ ਕੇ
ਆ ਦੇਖੋ, ਜਿੱਥੇ ਆਟਾ ਗੁੰਨਣ ਵਾਲੀ ਮਸ਼ੀਨ ਆ, ਉਧਰ ਨੂੰ ਜਾ ਰਿਹਾ।
ਉਹ ਕੋਲੇ ਉੱਥੇ ਪਿਆ।
ਉੱਥੋਂ ਦੋ ਥੈਲੀਆਂ ਚੱਕ ਕੇ ਝੋਲੀ 'ਚ ਰੱਖ ਕੇ ਮੋਟਰਸਾਈਕਲ 'ਤੇ ਭੱਜ ਜੂ। ਇਹ ਮੋਟਰਸਾਈਕਲ ਇਹਦਾ।
ਹੁਣ ਥੈਲੀਆਂ ਤਾਂ ਹੱਥ ਚ ਹੋਣਗੀਆਂ ਚੱਕੀਆਂ।
ਹੋ ਜਾ।